ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ Cooking of punjab ਤੇ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਘਰ ਵਿੱਚ ਬਹੁਤ ਹੀ ਟੇਸਟੀ ਛੋਲੇ ਭਟੂਰਿਆਂ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਇਹ ਛੋਲੇ ਭਟੂਰੇ ਬਾਜ਼ਾਰ ਨਾਲੋਂ ਕਿਤੇ ਵਧੀਆ ਘਰ ਵਿੱਚ ਬਣ ਕੇ ਤਿਆਰ ਹੋ ਜਾਂਦੇ ਹਨ ਤੇ ਸਾਫ਼ ਸੁਥਰੇ ਤਰੀਕੇ ਨਾਲ ਛੋਲੇ ਭਟੂਰੇ ਘਰ ਵਿੱਚ ਬਣਾ ਕੇ ਤਿਆਰ ਕਰਾਂਗੇ। ਇੱਧਰ ਛੋਲੇ ਮਸਾਲਾ ਬਣਾਉਣ ਲਈ ਮੈਂ ਛੋਲਿਆਂ ਨੂੰ ਪਹਿਲਾਂ ਹੀ 4-5 ਘੰਟੇ ਪਹਿਲਾਂ ਭਿਉਂ ਕੇ ਰੱਖ ਦਿੱਤਾ ਸੀ। ਪਾਣੀ ਵਿੱਚ ਚੰਗੀ ਤਰ੍ਹਾਂ ਧੋ ਕੇ ਤੁਸੀਂ ਇਸ ਨੂੰ ਓਵਰਨਾਈਟ ਵੀ ਭਿਉਂ ਸਕਦੇ ਹੋ। ਮੈਂ ਇੱਕ ਕੌਲੀ ਛੋਲਿਆਂ ਦੀ ਲਈ ਸੀ, ਤੁਸੀਂ ਜਿੰਨੇ ਛੋਲੇ ਬਣਾਉਣਾ ਉਸ ਦੇ ਹਿਸਾਬ ਨਾਲ ਛੋਲੇ ਲੈ ਸਕਦੇ ਹੋ। ਇੱਧਰ ਛੋਲਿਆਂ ਮਸਾਲਾ ਬਣਾਉਣ ਲਈ ਮੈਂ ਕੁਝ ਖੜੇ ਮਸਾਲੇ ਲੈ ਲਏ ਸੀ। ਮੇਰੇ ਕੋਲ ਦਰਦਰੇ ਜਿਹੇ ਖੜੇ ਮਸਾਲੇ ਸੀ। 2 ਚਮਚ ਮੈਂ ਚਾਹ ਪੱਤੀ ਦੇ ਲੈ ਲਏ ਸੀ। ਚਾਹ ਪੱਤੀ ਨਾਲ ਕਲਰ ਬਹੁਤ ਹੀ ਵਧੀਆ ਆਉਂਦਾ ਹੈ ਛੋਲਿਆਂ ਵਿੱਚ। ਹੁਣ ਮੈਂ ਇੱਧਰ ਇੱਕ ਸੂਤੀ ਪੋਣਾ ਲੈ ਲਿਆ। ਹੁਣ ਇਸ ਵਿੱਚ ਸਾਰੇ ਮਸਾਲੇ ਅਤੇ ਚਾਹ ਪੱਤੀ ਪਾ ਦੇਵਾਂਗੇ। ਸਾਰੇ ਮਸਾਲੇ ਇਸ ਵਿੱਚ ਮੈਂ ਪਾ ਦਿੱਤੇ। ਜੇਕਰ ਤੁਹਾਡੇ ਕੋਲ ਸੁੱਕਾ ਆਮਲਾ ਹੈਗਾ, ਤੁਸੀਂ ਉਹ ਵੀ ਲੈ ਸਕਦੇ ਹੋ, ਉਸ ਨਾਲ ਵੀ ਬਹੁਤ ਵਧੀਆ ਕਲਰ ਆ ਆ ਜਾਂਦਾ ਹੈ। ਚੰਗੀ ਤਰ੍ਹਾਂ ਇਸ ਨੂੰ ਗੱਠ ਦੇ ਦੇਵਾਂਗੇ ਤਾਂ ਜੋ ਆਪਣੀ ਪੋਟਲੀ ਬਣ ਕੇ ਤਿਆਰ ਹੋ ਜਾਵੇ। ਹੁਣ ਇੱਧਰ ਮੈਂ ਕੁੱਕਰ ਲੈ ਲਿਆ, ਸਾਰੇ ਛੋਲੇ ਇਸ ਵਿੱਚ ਪਾਣੀ ਸਮੇਤ ਪਾ ਦੇਵਾਂਗੇ। ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਕੇ ਭਿਉਂਤਾ ਸੀ। ਹੁਣ ਅੱਧਾ ਚਮਚ ਇਸ ਵਿੱਚ ਨਮਕ ਦਾ ਪਾਵਾਂਗੇ। ਨਮਕ ਚੰਗੀ ਤਰ੍ਹਾਂ ਚਨਿਆਂ ਵਿੱਚ ਐਡ ਹੋ ਜਾਵੇਗਾ। ਹੁਣ ਇਸ ਵਿੱਚ ਮਸਾਲੇ ਤੇ ਚਾਹ ਪੱਤੀ ਵਾਲੀ ਪੋਟਲੀ ਪਾ ਦੇਵਾਂਗੇ। ਹੁਣ ਕੁੱਕਰ ਨੂੰ ਮੈਂ ਗੈਸ ਉੱਪਰ ਰੱਖ ਦਿੱਤਾ। ਹੁਣ ਇਸ ਵਿੱਚ ਮੈਂ ਇੱਕ ਗਲਾਸ ਪਾਣੀ ਦਾ ਹੋਰ ਪਾ ਦਿੱਤਾ। ਜ਼ਿਆਦਾ ਪਾਣੀ ਨਹੀਂ ਪਾਇਆ, ਥੋੜ੍ਹਾ ਜਿਹਾ 1 ਇੰਚ ਉੱਪਰ ਹੀ ਮੈਂ ਚਨਿਆਂ ਤੋਂ ਪਾਣੀ ਪਾਇਆ। ਹੁਣ ਚੰਗੀ ਤਰ੍ਹਾਂ ਕੜਛੀ ਨਾਲ ਨਮਕ ਨੂੰ ਇਸ ਵਿੱਚ ਮਿਲਾ ਕੇ ਕੁੱਕਰ ਦਾ ਢੱਕਣ ਬੰਦ ਕਰਕੇ ਇਸ ਨੂੰ 4 ਤੋਂ 5 ਵਿਸਲਾਂ ਲਵਾ ਲਵਾਂਗੇ। ਤੁਸੀਂ ਆਪਣੇ ਕੁੱਕਰ ਦੇ ਹਿਸਾਬ ਨਾਲ ਵਿਸਲਾਂ ਲਵਾ ਲੈਣੀਆਂ ਹਨ ਛੋਲਿਆਂ ਨੂੰ। ਇੱਧਰ ਭਟੂਰਿਆਂ ਲਈ ਮੈਂ ਮੈਦੇ ਨੂੰ ਪਰਾਤ ਵਿੱਚ ਪਾ ਕੇ ਛਾਣ ਲਿਆ ਸੀ। ਮੈਂ 2 ਕੌਲੀਆਂ ਮੈਦੇ ਦੀਆਂ ਲਈਆਂ ਸੀ। ਇਸ ਵਿੱਚ ਮੈਂ ਇੱਕ ਕੌਲੀ ਕਣਕ ਦਾ ਆਟਾ ਪਾਵਾਂਗੀ। ਤੁਸੀਂ ਜਿੰਨੇ ਭਟੂਰੇ ਬਣਾਉਣੇ ਉਸ ਦੇ ਹਿਸਾਬ ਨਾਲ ਲੈ ਸਕਦੇ ਹੋ। ਹੁਣ ਇਸ ਵਿੱਚ ਮੈਂ ਅੱਧੀ ਕੌਲੀ ਬਰੀਕ ਸੂਜੀ ਦੀ ਪਾਵਾਂਗੀ। ਜਿਸ ਕੌਲੀ ਨਾਲ ਮੈਂ ਆਟੇ ਦਾ ਨਾਪ ਲਿਆ, ਉਸੇ ਨਾਲ ਮੈਂ ਸੂਜੀ ਲਈ ਅਤੇ ਉਸੇ ਨਾਲ ਹੀ ਮੈਂ ਮੈਦੇ ਦਾ ਨਾਪ ਲਿਆ ਸੀ। ਹੁਣ ਚੰਗੀ ਤਰ੍ਹਾਂ ਸੂਜੀ, ਮੈਦੇ ਅਤੇ ਆਟੇ ਨੂੰ ਮਿਕਸ ਕਰ ਲਵਾਂਗੇ। ਹੁਣ ਮੈਂ ਚੰਗੀ ਤਰ੍ਹਾਂ ਇਹਨਾਂ ਨੂੰ ਮਿਲਾ ਲਿਆ। ਹੁਣ ਇਸ ਵਿੱਚ ਇੱਕ ਚਮਚ ਚੀਨੀ ਦਾ ਪਾਵਾਂਗੇ। ਚੀਨੀ ਪਾਉਣ ਨਾਲ ਬਹੁਤ ਹੀ ਵਧੀਆ ਭਟੂਰਿਆਂ ਵਿੱਚ ਕਲਰ ਆਉਂਦਾ ਹੈ। ਹੁਣ ਇਸ ਵਿੱਚ ਚਮਚ ਦਾ ਚੌਥਾ ਹਿੱਸਾ ਬੇਕਿੰਗ ਸੋਡੇ ਦਾ ਪਾਵਾਂਗੇ। ਇਸ ਨਾਲ ਭਟੂਰੇ ਆਪਣੇ ਬਹੁਤ ਹੀ ਵਧੀਆ ਫੁੱਲੇ ਫੁੱਲੇ ਬਣ ਕੇ ਤਿਆਰ ਹੁੰਦੇ ਹਨ, ਵਿੱਚੋਂ ਨਰਮ ਅਤੇ ਬਾਹਰੋਂ ਫੁੱਲ ਕੇ ਤਿਆਰ ਹੁੰਦੇ ਹਨ। ਅੱਧਾ ਚਮਚ ਇਸ ਵਿੱਚ ਬੇਕਿੰਗ ਪਾਊਡਰ ਦਾ ਪਾਵਾਂਗੇ। ਜੇਕਰ ਤੁਹਾਡੇ ਕੋਲ ਬੇਕਿੰਗ ਪਾਊਡਰ ਜਾਂ ਬੇਕਿੰਗ ਸੋਡਾ ਨਹੀਂ ਹੈਗਾ ਤਾਂ ਤੁਸੀਂ ਇੱਕ ਪਾਊਚ ਇਨੋ ਦਾ ਵੀ ਪਾ ਸਕਦੇ ਹੋ। ਅੱਧੀ ਕੌਲੀ ਇਸ ਵਿੱਚ ਖੱਟੇ ਦਹੀਂ ਦੀ ਪਾਵਾਂਗੇ। ਦਹੀਂ ਨਾਲ ਬਹੁਤ ਹੀ ਵਧੀਆ ਜਾਲੀ ਬਣ ਕੇ ਤਿਆਰ ਹੁੰਦੀ ਹੈ। ਕੌਲੀ ਦਾ ਚੌਥਾ ਕੁ ਹਿੱਸਾ ਇਸ ਵਿੱਚ ਰਿਫਾਈਨਡ ਆਇਲ ਪਾਵਾਂਗੇ। ਰਿਫਾਈਨਡ ਆਇਲ ਦੀ ਜਗ੍ਹਾ 'ਤੇ ਤੁਸੀਂ ਘਿਓ ਵੀ ਮੈਲਟ ਕਰਕੇ ਪਾ ਸਕਦੇ ਹੋ। ਹੁਣ ਇਸ ਵਿੱਚ ਅੱਧਾ ਚਮਚ ਨਮਕ ਦਾ ਪਾਵਾਂਗੇ।
ਜੇਕਰ ਤੁਹਾਡੇ ਕੋਲ ਅਜਵਾਇਣ ਜਾਂ ਕਸੂਰੀ ਮੇਥੀ ਹੈਗੀ ਆ, ਤੁਸੀਂ ਉਹ ਜ਼ਰੂਰ ਐਡ ਕਰਿਓ, ਉਸ ਨਾਲ ਵੀ ਬਹੁਤ ਹੀ ਵਧੀਆ ਭਟੂਰਿਆਂ ਵਿੱਚ ਫਲੇਵਰ ਆਉਂਦਾ ਹੈ। ਹੁਣ ਚੰਗੀ ਤਰ੍ਹਾਂ ਮੈਂ ਇਹਨਾਂ ਨੂੰ ਮਿਲਾ ਲਵਾਂਗੀ ਆਟੇ ਵਿੱਚ। ਹੁਣ ਸਾਰੇ ਸਮਾਨ ਨੂੰ ਮੈਂ ਚੰਗੀ ਤਰ੍ਹਾਂ ਆਟੇ ਵਿੱਚ ਮਿਲਾ ਲਿਆ ਸੀ। ਹੁਣ ਇਸ ਵਿੱਚ ਪਾਣੀ ਪਾਵਾਂਗੇ। ਪਾਣੀ ਜਿਹੜੀ ਕੌਲੀ ਨਾਲ ਮੈਂ ਦਹੀਂ ਲਿਆ ਸੀ, ਉਸੇ ਨਾਲ ਹੀ ਪਾਣੀ ਐਡ ਕਰਿਆ ਹੈ, ਕਿਉਂਕਿ ਉਸ ਵਿੱਚ ਦਹੀਂ ਥੋੜ੍ਹਾ ਜਿਹਾ ਲੱਗਿਆ ਹੋਇਆ ਸੀ। ਥੋੜ੍ਹਾ ਥੋੜ੍ਹਾ ਕਰਕੇ ਇਸ ਵਿੱਚ ਪਾਣੀ ਪਾਉਂਦੇ ਜਾਵਾਂਗੇ ਅਤੇ ਇੱਕ ਸੋਫਟ ਡੋ ਬਣਾ ਕੇ ਤਿਆਰ ਕਰ ਲਵਾਂਗੇ ਭਟੂਰਿਆਂ ਲਈ। ਡੋ ਜਿੰਨਾ ਆਪਣਾ ਨਰਮ ਹੋਵੇਗਾ, ਉਨੇ ਹੀ ਭਟੂਰੇ ਆਪਣੇ ਵਧੀਆ ਬਣਨਗੇ। ਡੋ ਬਿਲਕੁਲ ਵੀ ਆਪਣਾ ਟਾਈਟ ਨਹੀਂ ਹੋਣਾ ਚਾਹੀਦਾ। ਹੁਣ ਮੈਂ ਭਟੂਰਿਆਂ ਲਈ ਡੋ ਬਣਾ ਕੇ ਤਿਆਰ ਕਰ ਲਿਆ ਸੀ। ਥੋੜ੍ਹਾ ਜਿਹਾ ਇਸ ਉੱਪਰ ਰਿਫਾਇੰਡ ਆਇਲ ਲਗਾਵਾਂਗੇ, ਨਾ ਹੀ ਇਹ ਜ਼ਿਆਦਾ ਟਾਈਟ ਹੈ ਅਤੇ ਨਾ ਹੀ ਜ਼ਿਆਦਾ ਢਿੱਲਾ। ਹੁਣ ਮੈਂ 2-3 ਮਿੰਟ ਇਸ ਨੂੰ ਹੱਥ ਨਾਲ ਥੋੜ੍ਹਾ ਜਿਹਾ ਮਸਲ ਲਵਾਂਗੀ ਤਾਂ ਜੋ ਚੰਗੀ ਤਰ੍ਹਾਂ ਇਹ ਸਮੂਥ ਜਿਹਾ ਬਣ ਕੇ ਤਿਆਰ ਹੋ ਜਾਵੇ। ਜਿੰਨਾ ਇਸ ਨੂੰ ਮਲਾਂਗੇ ਤਾਂ ਭਟੂਰੇ ਉਨੇ ਹੀ ਵਧੀਆ ਆਪਣੇ ਬਣਨਗੇ। ਇਸ ਵਿੱਚ ਬਿਲਕੁਲ ਵੀ ਕਰੈਕ ਨਹੀਂ ਹੋਣਾ ਚਾਹੀਦਾ ਕੋਈ ਵੀ। ਹੁਣ ਮੈਂ ਚੰਗੀ ਤਰ੍ਹਾਂ ਭਟੂਰਿਆਂ ਵਾਲੇ ਡੋ ਨੂੰ 2-3 ਮਿੰਟ ਲਈ ਮਲ ਲਿਆ ਸੀ, ਚੰਗੀ ਤਰ੍ਹਾਂ ਸੈੱਟ ਹੋ ਗਿਆ। ਹੁਣ ਮੈਂ ਇੱਧਰ ਇੱਕ ਪਲਾਸਟਿਕ ਦਾ ਡੱਬਾ ਲੈ ਲਿਆ ਸੀ, ਤੁਸੀਂ ਕੋਈ ਵੀ ਏਅਰ ਟਾਈਟ ਡੱਬਾ ਲੈ ਸਕਦੇ ਹੋ। ਹੁਣ ਇਸ ਵਿੱਚ ਥੋੜ੍ਹਾ ਜਿਹਾ ਮੈਂ ਰਿਫਾਇੰਡ ਆਇਲ ਲਗਾ ਲਿਆ ਸੀ। ਹੁਣ ਭਟੂਰਿਆਂ ਵਾਲੇ ਡੋ ਨੂੰ ਇਸ ਵਿੱਚ ਪਾ ਦੇਵਾਂਗੇ ਤਾਂ ਜੋ ਚੰਗੀ ਤਰ੍ਹਾਂ ਇਸ ਵਿੱਚ ਇਹ ਸੈੱਟ ਹੋ ਜਾਵੇ। ਮੇਰੇ ਕੋਲ ਇਹ ਏਅਰ ਟਾਈਟ ਡੱਬਾ ਹੈ। ਇਸ ਵਿੱਚ ਇਸ ਨੂੰ ਪਾ ਕੇ ਚੰਗੀ ਤਰ੍ਹਾਂ ਸੈੱਟ ਕਰ ਦੇਵਾਂਗੇ। ਉੱਪਰ ਤੇ ਥੋੜ੍ਹਾ ਜਿਹਾ ਰਿਫਾਇੰਡ ਆਇਲ ਲਗਾ ਕੇ ਢੱਕਣ ਬੰਦ ਕਰਕੇ ਇਸ ਨੂੰ 2 ਘੰਟਿਆਂ ਲਈ ਰੈਸਟ 'ਤੇ ਰੱਖ ਦੇਵਾਂਗੇ ਤਾਂ ਜੋ ਚੰਗੀ ਤਰ੍ਹਾਂ ਡੋ ਆਪਣਾ ਭਟੂਰਿਆਂ ਲਈ ਸੈੱਟ ਹੋ ਜਾਵੇ। ਜਿੰਨੀ ਇਸ ਨੂੰ ਰੈਸਟ ਮਿਲੇਗੀ, ਉਨਾ ਹੀ ਭਟੂਰੇ ਆਪਣੇ ਵਧੀਆ ਬਣ ਕੇ ਤਿਆਰ ਹੋਣਗੇ। ਤੁਸੀਂ ਇਸ ਨੂੰ ਅੱਧੇ ਘੰਟੇ ਲਈ ਧੁੱਪ ਵਿੱਚ ਵੀ ਰੱਖ ਸਕਦੇ ਹੋ। ਇੱਧਰ ਛੋਲਿਆਂ ਨੂੰ ਵੀ 4-5 ਵਿਸਲਾਂ ਆ ਗਈਆਂ ਸੀ, ਸਾਰਾ ਕੁੱਕਰ ਦਾ ਪ੍ਰੈਸ਼ਰ ਨਿਕਲ ਗਿਆ। ਢੱਕਣ ਖੋਲ੍ਹ ਕੇ ਇਹਨਾਂ ਨੂੰ ਚੈੱਕ ਕਰ ਲਵਾਂਗੇ। ਇੱਧਰ ਚਾਹ ਪੱਤੀ ਪਾਉਣ ਕਰਕੇ ਛੋਲਿਆਂ 'ਤੇ ਬਹੁਤ ਹੀ ਵਧੀਆ ਕਲਰ ਆਇਆ ਹੈ। ਛੋਲੇ ਆਪਣੇ ਚੰਗੀ ਤਰ੍ਹਾਂ ਪੱਕ ਵੀ ਗਏ। ਮੈਂ ਇਸ ਨੂੰ 5 ਵਿਸਲਾਂ ਲਵਾਈਆਂ ਸੀ। ਤੁਸੀਂ ਆਪਣੇ ਕੁੱਕਰ ਦੇ ਹਿਸਾਬ ਨਾਲ ਛੋਲਿਆਂ ਨੂੰ ਵਿਸਲਾਂ ਲਵਾ ਸਕਦੇ ਹੋ। ਹੁਣ ਜਿਹੜੀ ਮਸਾਲੇ 'ਤੇ ਚਾਹ ਪੱਤੀ ਵਾਲੀ ਪੋਟਲੀ ਸੀ, ਉਸ ਨੂੰ ਬਾਹਰ ਕੱਢ ਦੇਵਾਂਗੇ, ਕਿਉਂਕਿ ਹੁਣ ਇਸ ਵਿੱਚ ਕੋਈ ਕੰਮ ਨਹੀਂ, ਸਾਰਾ ਛੋਲਿਆਂ 'ਤੇ ਇਸ ਦਾ ਕਲਰ ਆ ਗਿਆ। ਸਾਰੇ ਇਸ ਵਿੱਚ ਮੈਂ ਕੱਢ ਦਿੱਤੀ ਪੋਟਲੀ। ਛੋਲਿਆਂ 'ਤੇ ਬਹੁਤ ਹੀ ਵਧੀਆ ਚਾਹ ਪੱਤੀ ਕਰਕੇ ਕਲਰ ਆਇਆ ਸੀ। ਮੈਂ ਇਸ ਵਿੱਚ ਕੋਈ ਵੀ ਆਮਲਾ ਨਹੀਂ ਪਾਇਆ। ਹੁਣ ਛੋਲੇ ਮਸਾਲਾ ਬਣਾਉਣ ਲਈ ਇੱਧਰ ਮੈਂ ਤੜਕੇ ਲਈ 2 ਮੀਡੀਅਮ ਸਾਈਜ਼ ਦੇ ਪਿਆਜ਼ਾਂ ਨੂੰ ਕੱਦੂਕਸ਼ ਕਰ ਲਿਆ ਸੀ, 3 ਲਾਲ ਟਮਾਟਰ, ਹਰੀ ਮਿਰਚ, ਅਦਰਕ ਲਸਣ ਦਾ ਮੈਂ ਮਿਕਸੀ ਵਿੱਚ ਪੇਸਟ ਬਣਾ ਲਿਆ ਸੀ। ਤੁਸੀਂ ਅਦਰਕ ਲਸਣ ਨੂੰ ਅਲੱਗ ਵੀ ਪਾ ਸਕਦੇ ਹੋ, ਪਰ ਮੈਂ ਇਸ ਨੂੰ ਮਿਕਸੀ ਵਿੱਚ ਹੀ ਪਾ ਕੇ ਟਮਾਟਰ ਨਾਲ ਪੀਸ ਲਿਆ ਸੀ। ਹੁਣ ਗੈਸ 'ਤੇ ਮੈਂ ਪੈਨ ਰੱਖ ਲਿਆ। ਇਸ ਵਿੱਚ ਇੱਕ ਕੜਛੀ ਸਰ੍ਹੋਂ ਦੇ ਤੇਲ ਦੀ ਪਾਵਾਂਗੇ। ਤੁਸੀਂ ਕੋਈ ਵੀ ਕੁਕਿੰਗ ਆਇਲ ਲੈ ਸਕਦੇ ਹੋ ਤੜਕੇ ਲਈ। ਹੁਣ ਤੇਲ ਨੂੰ ਮੈਂ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਤੇਲ ਗਰਮ ਹੋ ਗਿਆ, ਇਸ ਦੀ ਸਾਰੀ ਕੜੱਤਣ ਨਿਕਲ ਗਈ। ਹੁਣ ਇਸ ਵਿੱਚ 1 ਚਮਚ ਜੀਰੇ ਦਾ ਪਾਵਾਂਗੇ। ਜੀਰੇ ਨੂੰ ਵੀ ਚੰਗੀ ਤਰ੍ਹਾਂ ਭੁੰਨ ਲਵਾਂਗੇ।
ਹੁਣ ਮੈਂ ਜੀਰੇ ਨੂੰ ਭੁੰਨ ਲਿਆ। ਹੁਣ ਇਸ ਵਿੱਚ ਕੱਦੂਕਸ਼ ਕਰਿਆ ਹੋਇਆ ਪਿਆਜ਼ ਪਾ ਦੇਵਾਂਗੇ। ਜੇਕਰ ਤੁਸੀਂ ਪਿਆਜ਼ ਪਾਉਣਾ ਚਾਹੁੰਦੇ ਹੋ, ਪਾ ਸਕਦੇ ਹੋ, ਨਹੀਂ ਇਸ ਨੂੰ ਸਕਿੱਪ ਵੀ ਕਰ ਸਕਦੇ ਹੋ। ਹੁਣ ਚੰਗੀ ਤਰ੍ਹਾਂ ਪਿਆਜ਼ਾਂ ਨੂੰ ਉਦੋਂ ਤੱਕ ਭੁੰਨਾਂਗੇ ਜਦ ਤੱਕ ਕਿ ਪਿਆਜ਼ਾਂ ਦਾ ਕਲਰ ਲਾਈਟ ਬਰਾਊਨ ਜਿਹਾ ਨਹੀਂ ਹੋ ਜਾਂਦਾ ਅਤੇ ਇਹਨਾਂ ਦਾ ਪਾਣੀ ਚੰਗੀ ਤਰ੍ਹਾਂ ਸੁੱਕ ਨਹੀਂ ਜਾਂਦਾ। ਗੈਸ ਦੀ ਫਲੇਮ ਮੈਂ ਮੀਡੀਅਮ ਰੱਖੀ ਆ। ਮੀਡੀਅਮ ਫਲੇਮ 'ਤੇ ਪਿਆਜ਼ਾਂ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਪਿਆਜ਼ਾਂ ਨੂੰ ਭੁੰਨਦਿਆਂ ਨੂੰ 7 ਤੋਂ 8 ਮਿੰਟ ਹੋ ਗਏ ਸੀ। ਪਿਆਜ਼ਾਂ ਦਾ ਕਲਰ ਲਾਈਟ ਬਰਾਊਨ ਜਿਹਾ ਹੋ ਗਿਆ, ਚੰਗੀ ਤਰ੍ਹਾਂ ਇਹਨਾਂ ਦਾ ਪਾਣੀ ਵੀ ਸੁੱਕ ਗਿਆ। ਹੁਣ ਇਸ ਵਿੱਚ ਟਮਾਟੋ ਪਿਊਰੀ ਪਾ ਦੇਵਾਂਗੇ। ਤੁਸੀਂ ਟਮਾਟਰਾਂ ਨੂੰ ਕੱਦੂਕਸ਼ ਵੀ ਕਰ ਸਕਦੇ ਹੋ। ਮੈਂ 3 ਟਮਾਟਰ ਲਏ ਸੀ। ਤੁਸੀਂ ਸਬਜ਼ੀ ਵਿੱਚ ਟਮਾਟਰ ਆਪਣੇ ਹਿਸਾਬ ਨਾਲ ਅਤੇ ਮਿਰਚ ਵੀ ਆਪਣੇ ਹਿਸਾਬ ਨਾਲ ਐਡ ਕਰ ਸਕਦੇ ਹੋ। ਹੁਣ ਚੰਗੀ ਤਰ੍ਹਾਂ ਟਮਾਟਰ ਪਾ ਕੇ ਇਸ ਨੂੰ ਤੜਕੇ ਵਿੱਚ ਮਿਲਾ ਦੇਵਾਂਗੇ। ਗੈਸ ਦੀ ਫਲੇਮ ਮੈਂ ਮੀਡੀਅਮ ਰੱਖੀ ਆ। ਮੀਡੀਅਮ ਫਲੇਮ 'ਤੇ ਟਮਾਟਰਾਂ ਨੂੰ ਚੰਗੀ ਤਰ੍ਹਾਂ ਉਦੋਂ ਤੱਕ ਪਕਾਵਾਂਗੇ ਜਦ ਤੱਕ ਕਿ ਟਮਾਟਰਾਂ ਦਾ ਪਾਣੀ ਚੰਗੀ ਤਰ੍ਹਾਂ ਸੁੱਕ ਨਹੀਂ ਜਾਂਦਾ। ਨਾਲ ਹੀ ਇਸ ਵਿੱਚ ਮੈਂ 1 ਚਮਚ ਨਮਕ ਦਾ ਪਾ ਦੇਵਾਂਗੇ। ਨਮਕ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਐਡ ਕਰ ਲੈਣਾ ਹੈ। ਨਮਕ ਪਾਉਣ ਨਾਲ ਚੰਗੀ ਤਰ੍ਹਾਂ ਟਮਾਟਰ ਆਪਣੇ ਪੱਕ ਵੀ ਜਾਣਗੇ। ਹੁਣ ਇਸ ਨੂੰ ਮੈਂ ਮੀਡੀਅਮ ਫਲੇਮ 'ਤੇ ਪੱਕਣ ਲਈ ਰੱਖ ਦੇਵਾਂਗੇ। ਤੜਕੇ ਨੂੰ ਪੱਕਦੇ ਨੂੰ 6 ਤੋਂ 7 ਮਿੰਟ ਹੋ ਗਏ ਸੀ। ਟਮਾਟਰਾਂ ਦਾ ਪਾਣੀ ਵੀ ਚੰਗੀ ਤਰ੍ਹਾਂ ਸੁੱਕ ਗਿਆ। ਹੁਣ ਇਸ ਵਿੱਚ ਮਸਾਲੇ ਐਡ ਕਰ ਦੇਵਾਂਗੇ। 1 ਚਮਚ ਇਸ ਵਿੱਚ ਹਲਦੀ ਦਾ ਪਾਵਾਂਗੇ ਅਤੇ ਅੱਧਾ ਚਮਚ ਇਸ ਵਿੱਚ ਮੈਂ ਲਾਲ ਮਿਰਚ ਪਾਊਡਰ ਦਾ ਪਾਵਾਂਗੇ, ਅੱਧਾ ਚਮਚ ਇਸ ਵਿੱਚ ਧਨੀਏ ਪਾਊਡਰ ਦਾ ਪਾਵਾਂਗੇ ਅਤੇ ਅੱਧਾ ਚਮਚ ਇਸ ਵਿੱਚ ਗਰਮ ਮਸਾਲੇ ਦਾ ਪਾਵਾਂਗੇ। 1 ਚਮਚ ਭਰ ਕੇ ਇਸ ਵਿੱਚ ਆਮਚੂਰ ਦਾ ਪਾਵਾਂਗੇ। ਆਮਚੂਰ ਪਾਉਣ ਨਾਲ ਬਹੁਤ ਹੀ ਵਧੀਆ ਛੋਲੇ ਮਸਾਲੇ ਬਣ ਕੇ ਆਪਣੇ ਤਿਆਰ ਹੁੰਦੇ ਹਨ ਅਤੇ ਇਸ ਨਾਲ ਬਹੁਤ ਹੀ ਵਧੀਆ ਚਟਪਟਾ ਜਿਹਾ ਫਲੇਵਰ ਵੀ ਆਉਂਦਾ ਹੈ। ਹੁਣ ਚੰਗੀ ਤਰ੍ਹਾਂ ਸਾਰੇ ਮਸਾਲਿਆਂ ਨੂੰ ਤੜਕੇ ਵਿੱਚ ਮਿਲਾ ਦੇਵਾਂਗੇ ਤਾਂ ਜੋ ਹਲਦੀ ਦਾ ਕੱਚਾ ਫਲੇਵਰ ਖਤਮ ਹੋ ਜਾਵੇ। ਹੁਣ ਮੈਂ ਇੱਕ ਅੱਧੇ ਮਿੰਟ ਲਈ ਮਸਾਲਿਆਂ ਨੂੰ ਚੰਗੀ ਤਰ੍ਹਾਂ ਪਕਾ ਲਿਆ ਸੀ। ਹੁਣ ਇਸ ਵਿੱਚ ਅੱਧੀ ਕੌਲੀ ਪਾਣੀ ਦੀ ਪਾਵਾਂਗੇ। ਪਾਣੀ ਪਾਉਣ ਨਾਲ ਮਸਾਲੇ ਆਪਣੇ ਜਲਦੇ ਵੀ ਨਹੀਂ ਅਤੇ ਕਲਰ ਵੀ ਮਸਾਲਿਆਂ ਦਾ ਬਹੁਤ ਹੀ ਵਧੀਆ ਆਉਂਦਾ ਹੈ। ਹੁਣ ਚੰਗੀ ਤਰ੍ਹਾਂ ਇਸ ਨੂੰ ਮਿਲਾ ਕੇ ਢੱਕ ਕੇ ਪਕਾ ਲਵਾਂਗੇ ਜਦ ਤੱਕ ਕਿ ਤੜਕਾ ਆਪਣਾ ਚੰਗੀ ਤਰ੍ਹਾਂ ਤੇਲ ਨਹੀਂ ਛੱਡ ਦਿੰਦਾ। ਗੈਸ ਦੀ ਫਲੇਮ ਮੈਂ ਲੋ ਰੱਖੀ ਹੋਈ ਆ। ਹੁਣ 4-5 ਮਿੰਟ ਹੋ ਗਏ ਸੀ ਲੋ ਫਲੇਮ 'ਤੇ ਤੜਕੇ ਨੂੰ ਪੱਕਦੇ ਨੂੰ। ਇੱਧਰ ਆਪਣੇ ਤੜਕੇ ਨੇ ਵੀ ਤੇਲ ਰਿਲੀਜ਼ ਕਰਤਾ ਸਾਈਡਾਂ ਤੋਂ। ਬਹੁਤ ਹੀ ਵਧੀਆ ਤੜਕਾ ਆਪਣਾ ਬਣ ਕੇ ਤਿਆਰ ਹੋਇਆ। ਜਿੰਨਾ ਆਪਣਾ ਤੜਕਾ ਵਧੀਆ ਭੁੱਜਿਆ ਹੋਵੇਗਾ, ਸਬਜ਼ੀ ਆਪਣੀ ਉਨੀ ਹੀ ਵਧੀਆ ਬਣੇਗੀ। ਹੁਣ ਇੱਧਰ ਮੈਂ ਕੁੱਕਰ ਨੂੰ ਗੈਸ ਉੱਪਰ ਦੁਬਾਰਾ ਤੋਂ ਰੱਖ ਦਿੱਤਾ ਸੀ, ਗੈਸ ਨੂੰ ਔਨ ਕਰ ਦਿੱਤਾ। ਹੁਣ ਸਾਰਾ ਤੜਕਾ ਇਸ ਵਿੱਚ ਪਾ ਦੇਵਾਂਗੇ। ਸਾਰਾ ਤੜਕਾ ਇਸ ਵਿੱਚ ਪਾ ਕੇ ਪੈਨ ਵਿੱਚ ਮੈਂ 2 ਕੁ ਗਲਾਸ ਪਾਣੀ ਦੇ ਪਾ ਲਵਾਂਗੀ ਗਰਮ ਦੇ। ਤੁਸੀਂ ਜਿੰਨੀ ਸਬਜ਼ੀ ਗਾੜ੍ਹੀ ਪਤਲੀ ਰੱਖਣੀ ਆ, ਉਸ ਦੇ ਹਿਸਾਬ ਨਾਲ ਪਾਣੀ ਐਡ ਕਰ ਸਕਦੇ ਹੋ। ਮੈਂ ਪੈਨ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ 2 ਗਲਾਸ ਪਾਣੀ ਦੇ ਹੋਰ ਪਾ ਦਿੱਤੇ ਸੀ, ਕਿਉਂਕਿ ਸਬਜ਼ੀ ਨੂੰ ਹਲੇ ਸੇਕ ਵੀ ਲੱਗਣਾ ਹੈ। ਹੁਣ ਮੈਂ 2 ਆਲੂਆਂ ਨੂੰ ਉਬਾਲ ਕੇ ਠੰਡਾ ਕਰਕੇ ਥੋੜ੍ਹਾ ਜਿਹਾ ਦਰਦਰਾ ਜਿਹਾ ਕਰ ਲਿਆ ਸੀ। ਤੁਸੀਂ ਆਲੂ ਪਾਉਣਾ ਚਾਹੁੰਦੇ ਹੋ, ਪਾ ਸਕਦੇ ਹੋ, ਨਹੀਂ ਇਸ ਨੂੰ ਸਕਿੱਪ ਵੀ ਕਰ ਸਕਦੇ ਹੋ। ਆਲੂਆਂ ਨਾਲ ਥੋੜ੍ਹੀ ਜਿਹੀ ਤਰੀ ਥੋੜ੍ਹੀ ਜਿਹੀ ਗਾੜ੍ਹੀ ਹੋ ਜਾਂਦੀ ਆ। ਹੁਣ ਚੰਗੀ ਤਰ੍ਹਾਂ ਆਲੂ ਪਾ ਕੇ ਮਿਲਾ ਕੇ ਢੱਕ ਕੇ ਇਸ ਨੂੰ ਉਦੋਂ ਤੱਕ ਪਕਾਵਾਂਗੇ ਜਦ ਤੱਕ ਕਿ ਸਾਰੇ ਮਸਾਲਿਆਂ ਦਾ ਫਲੇਵਰ ਛੋਲਿਆਂ ਵਿੱਚ ਨਹੀਂ ਆ ਜਾਂਦਾ ਅਤੇ ਸਬਜ਼ੀ ਆਪਣੀ ਚੰਗੀ ਤਰ੍ਹਾਂ ਪੱਕ ਨਹੀਂ ਜਾਂਦੀ। ਹੁਣ ਸਬਜ਼ੀ ਨੂੰ ਪੱਕਦੀ ਨੂੰ 15 ਤੋਂ 20 ਮਿੰਟ ਹੋ ਗਏ ਸੀ। ਲੋ ਤੋਂ ਮੀਡੀਅਮ ਫਲੇਮ 'ਤੇ ਸਬਜ਼ੀ ਆਪਣੀ ਚੰਗੀ ਤਰ੍ਹਾਂ ਰਿੱਝ ਵੀ ਰਹੀ ਆ। ਬਹੁਤ ਹੀ ਵਧੀਆ ਸਬਜ਼ੀ ਬਣ ਕੇ ਆਪਣੀ ਤਿਆਰ ਹੋਈ ਆ। ਚਾਹ ਪੱਤੀ ਪਾਉਣ ਕਰਕੇ ਛੋਲਿਆਂ ਦਾ ਕਲਰ ਮਾਰਕੀਟ ਦੇ ਛੋਲਿਆਂ ਦੀ ਤਰ੍ਹਾਂ ਆ ਰਿਹਾ, ਜਿਸ ਤਰ੍ਹਾਂ ਦੇ ਬਾਹਰ ਢਾਬੇ ਜਾਂ ਰੈਸਟੋਰੈਂਟ 'ਤੇ ਛੋਲੇ ਖਾਂਦੇ ਹਾਂ। ਹੁਣ ਸਬਜ਼ੀ ਬਣ ਕੇ ਆਪਣੀ ਤਿਆਰ ਹੈ। ਹੁਣ ਇਸ ਵਿੱਚ ਬਰੀਕ ਕੱਟਿਆ ਹੋਇਆ ਧਨੀਆ ਪਾ ਦੇਵਾਂਗੇ। ਧਨੀਆ ਪਾ ਕੇ ਚੰਗੀ ਤਰ੍ਹਾਂ ਮਿਲਾ ਕੇ ਛੋਲਿਆਂ ਨੂੰ ਇੱਕ ਸਪੈਸ਼ਲ ਜਿਹਾ ਤੜਕਾ ਲਗਾਵਾਂਗੇ। ਤੁਸੀਂ ਇਹ ਤੜਕਾ ਲਾਉਣਾ ਚਾਹੁੰਦੇ ਹੋ, ਲਾ ਸਕਦੇ ਹੋ, ਨਹੀਂ ਇਹ ਸਕਿੱਪ ਵੀ ਕਰ ਸਕਦੇ ਹੋ। ਗੈਸ 'ਤੇ ਮੈਂ ਪੈਨ ਰੱਖ ਲਿਆ, ਇਸ ਵਿੱਚ ਇੱਕ ਵੱਡਾ ਚਮਚ ਰਿਫਾਈਨਡ ਆਇਲ ਦਾ ਪਾਵਾਂਗੇ। ਤੁਸੀਂ ਦੇਸੀ ਘਿਓ ਵਿੱਚ ਵੀ ਇਹ ਤੜਕਾ ਲਗਾ ਸਕਦੇ ਹੋ। ਹੁਣ ਮੈਂ ਥੋੜ੍ਹੇ ਜਿਹੇ ਅਦਰਕ ਨੂੰ ਲੰਬਾ ਜਿਹਾ ਪੀਸਾਂ ਵਿੱਚ ਕੱਟ ਲਿਆ ਸੀ, ਦੋ ਹਰੀਆਂ ਮਿਰਚਾਂ ਨੂੰ ਕੱਟ ਲਗਾ ਕੇ ਪਾ ਦਿੱਤਾ। ਤੁਸੀਂ ਮਿਰਚ ਆਪਣੇ ਹਿਸਾਬ ਨਾਲ ਪਾ ਸਕਦੇ ਹੋ। ਹੁਣ ਚੰਗੀ ਤਰ੍ਹਾਂ ਮੈਂ ਅਦਰਕ ਲਸਣ ਦਾ ਕੱਚਾ ਫਲੇਵਰ ਕੱਢ ਲਿਆ। ਹੁਣ ਇਸ ਵਿੱਚ ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਪਾਵਾਂਗੇ। ਇਸ ਨਾਲ ਬਹੁਤ ਹੀ ਵਧੀਆ ਕਲਰ ਆਉਂਦਾ ਹੈ। ਜਦ ਛੋਲਿਆਂ ਵਿੱਚ ਇਸ ਤਰ੍ਹਾਂ ਉੱਪਰ ਦੀ ਤੜਕਾ ਲਾਉਂਦੇ ਹਾਂ ਤਾਂ ਸਬਜ਼ੀ ਦਾ ਲੁੱਕ ਹੀ ਬਦਲ ਜਾਂਦਾ ਹੈ। ਹੁਣ ਮੈਂ ਸਬਜ਼ੀ ਨੂੰ ਇੱਕ ਬਾਊਲ ਵਿੱਚ ਪਾ ਲਿਆ ਸੀ। ਸਾਰਾ ਤੜਕਾ ਇਸ ਵਿੱਚ ਪਾ ਦੇਵਾਂਗੇ ਅਤੇ ਚੰਗੀ ਤਰ੍ਹਾਂ ਇਸ ਨੂੰ ਮਿਲਾ ਦੇਵਾਂਗੇ। ਸਬਜ਼ੀ ਆਪਣੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਸੀ। ਹੁਣ ਮੈਂ ਭਟੂਰਿਆਂ ਲਈ ਆਲੂ ਮਸਾਲਾ ਬਣਾਵਾਂਗੀ। ਇਹ ਮਸਾਲਾ ਤੁਸੀਂ ਬਣਾਉਣਾ ਚਾਹੁੰਦੇ ਹੋ, ਬਣਾ ਵੀ ਸਕਦੇ ਹੋ, ਨਹੀਂ ਇਸ ਨੂੰ ਸਕਿੱਪ ਵੀ ਕਰ ਸਕਦੇ ਹੋ। ਗੈਸ 'ਤੇ ਮੈਂ ਪੈਨ ਰੱਖ ਲਿਆ, ਇਸ ਵਿੱਚ ਇੱਕ ਵੱਡਾ ਚਮਚ ਰਿਫਾਈਨਡ ਆਇਲ ਦਾ ਪਾਵਾਂਗੇ। ਹੁਣ ਆਇਲ ਨੂੰ ਮੈਂ ਚੰਗੀ ਤਰ੍ਹਾਂ ਗਰਮ ਕਰ ਲਿਆ ਸੀ। ਹੁਣ ਇਸ ਵਿੱਚ ਇੱਕ ਚਮਚ ਜੀਰੇ ਦਾ ਪਾ ਦੇਵਾਂਗੀ। ਇਹ ਮਸਾਲਾ ਵੀ ਕਈ ਵਾਰ ਜਦ ਬਾਹਰ ਛੋਲੇ ਭਟੂਰੇ ਖਾਂਦੇ ਹਾਂ ਤਾਂ ਸਪੈਸ਼ਲ ਇਹ ਛੋਲਿਆਂ ਭਟੂਰਿਆਂ ਦਾ ਮਸਾਲਾ ਮਿਲਦਾ ਹੈ, ਬਹੁਤ ਹੀ ਵਧੀਆ ਲੱਗਦਾ ਹੈ। ਹੁਣ ਮੈਂ 4 ਉਬਲੇ ਹੋਏ ਆਲੂਆਂ ਨੂੰ ਕੱਟ ਲਿਆ ਸੀ, ਮੀਡੀਅਮ ਸਾਈਜ਼ 'ਚ, ਜ਼ਿਆਦਾ ਬਰੀਕ ਵੀ ਨਹੀਂ ਕੱਟਿਆ। ਹੁਣ ਆਪਣਾ ਜੀਰਾ ਵੀ ਚੰਗੀ ਤਰ੍ਹਾਂ ਭੁੰਨਿਆ ਗਿਆ। ਹੁਣ ਇਸ ਵਿੱਚ ਆਲੂ ਪਾ ਦੇਵਾਂਗੇ, ਸਾਰੇ ਆਲੂ ਇਸ ਵਿੱਚ ਪਾ ਦੇਵਾਂਗੇ। ਤੁਸੀਂ ਇਹ ਮਸਾਲਾ ਬਣਾਉਣਾ ਚਾਹੁੰਦੇ ਹੋ, ਬਣਾ ਸਕਦੇ ਹੋ, ਨਹੀਂ ਇਸ ਨੂੰ ਸਕਿੱਪ ਵੀ ਕਰ ਸਕਦੇ ਹੋ। ਹੁਣ ਸਾਰੇ ਆਲੂ ਮੈਂ ਪਾ ਦਿੱਤੇ। ਹੁਣ ਚੰਗੀ ਤਰ੍ਹਾਂ ਇਸ ਨੂੰ ਤੜਕੇ ਵਿੱਚ ਮਿਲਾ ਦੇਵਾਂਗੇ ਤਾਂ ਜੋ ਆਲੂਆਂ ਦਾ ਚੰਗੀ ਤਰ੍ਹਾਂ ਮੋਇਸਚਰ ਖਤਮ ਹੋ ਜਾਵੇ। ਹਲਕੇ ਹੱਥ ਨਾਲ ਇਸ ਨੂੰ ਮਿਲਾਵਾਂਗੇ ਕਿਉਂਕਿ ਆਲੂ ਆਪਣੇ ਉਬਾਲੇ ਹੋਏ ਨੇ। ਹੁਣ ਮੈਂ ਚੰਗੀ ਤਰ੍ਹਾਂ ਆਲੂਆਂ ਨੂੰ ਮਿਲਾ ਲਿਆ ਸੀ, 5 ਮਿੰਟ ਹੋ ਗਏ ਸੀ। ਚੰਗੀ ਤਰ੍ਹਾਂ ਇਹਨਾਂ ਦਾ ਮੋਇਸਚਰ ਵੀ ਖਤਮ ਹੋ ਗਿਆ। ਹੁਣ ਇਸ ਵਿੱਚ ਮਸਾਲੇ ਪਾਵਾਂਗੇ। ਮਸਾਲਿਆਂ ਵਿੱਚ ਇਸ ਵਿੱਚ ਪਾਵਾਂਗੇ ਅੱਧਾ ਚਮਚ ਲਾਲ ਮਿਰਚ ਪਾਊਡਰ, ਅੱਧਾ ਚਮਚ ਇਸ ਵਿੱਚ ਮੈਂ ਗਰਮ ਮਸਾਲੇ ਦਾ ਪਾਵਾਂਗੇ, ਅੱਧਾ ਚਮਚ ਇਸ ਵਿੱਚ ਆਮਚੂਰ ਦਾ ਪਾਵਾਂਗੇ ਇਸ ਨੂੰ ਚਟਪਟਾ ਜਿਹਾ ਬਣਾਉਣ ਲਈ ਮਸਾਲੇ ਨੂੰ, ਅੱਧਾ ਚਮਚ ਇਸ ਵਿੱਚ ਨਮਕ ਦਾ ਪਾਵਾਂਗੇ ਕਿਉਂਕਿ ਆਮਚੂਰ ਵਿੱਚ ਵੀ ਥੋੜ੍ਹਾ ਜਿਹਾ ਨਮਕ ਹੁੰਦਾ ਹੈ। ਨਮਕ ਤੁਸੀਂ ਦੇਖ ਕੇ ਐਡ ਕਰ ਲੈਣਾ ਹੈ। ਹੁਣ ਇਸ ਵਿੱਚ ਅੱਧਾ ਚਮਚ ਕਾਲੀ ਮਿਰਚ ਪਾਊਡਰ ਦਾ ਪਾਵਾਂਗੇ ਅਤੇ ਅੱਧਾ ਚਮਚ ਇਸ ਵਿੱਚ ਕਾਲੀ ਮਿਰਚ ਦਾ ਪਾਵਾਂਗੇ। ਇਸ ਨਾਲ ਬਹੁਤ ਹੀ ਵਧੀਆ ਛੋਲਿਆਂ ਨਾਲ ਆਲੂ ਜਿਹੜੇ ਮਿਲਦੇ ਆ, ਉਸ ਦਾ ਕਲਰ ਬਹੁਤ ਹੀ ਵਧੀਆ ਆਉਂਦਾ ਹੈ। ਹੁਣ ਚੰਗੀ ਤਰ੍ਹਾਂ ਸਾਰੇ ਮਸਾਲਿਆਂ ਨੂੰ ਮੈਂ ਮਿਲਾ ਲਿਆ ਸੀ। ਇੱਧਰ ਆਪਣੇ ਆਲੂ ਮਸਾਲਾ ਬਣ ਕੇ ਤਿਆਰ ਹੈ। ਹੁਣ ਇਸ ਵਿੱਚ ਬਰੀਕ ਕੱਟਿਆ ਹੋਇਆ ਧਨੀਆ ਪਾ ਦੇਵਾਂਗੇ। ਧਨੀਆ ਪਾ ਕੇ ਚੰਗੀ ਤਰ੍ਹਾਂ ਮਿਲਾ ਕੇ ਸਬਜ਼ੀ ਨੂੰ ਇੱਕ ਸਾਈਡ 'ਤੇ ਰੱਖ ਦੇਵਾਂਗੇ। ਇੱਧਰ ਆਪਣੇ ਭਟੂਰਿਆਂ ਲਈ ਡੋ ਨੂੰ ਵੀ ਪਏ ਨੂੰ 2 ਘੰਟੇ ਹੋ ਗਏ ਸੀ। ਇਹ ਚੰਗੀ ਤਰ੍ਹਾਂ ਸੈੱਟ ਵੀ ਹੋ ਗਿਆ। ਬਹੁਤ ਹੀ ਵਧੀਆ ਡੋ ਬਣ ਕੇ ਆਪਣਾ ਭਟੂਰਿਆਂ ਵਾਲਾ ਤਿਆਰ ਹੋਇਆ ਹੈ। ਹੁਣ ਮੈਂ ਡੋ ਨੂੰ ਇੱਕ ਪਰਾਤ ਵਿੱਚ ਕੱਢ ਲਿਆ ਸੀ। ਹੁਣ ਮੈਂ 5 ਕੁ ਮਿੰਟ ਇਸ ਨੂੰ ਹੋਰ ਮਸਲ ਲਵਾਂਗੇ। ਜਿੰਨਾ ਇਸ ਨੂੰ ਮਸਲਾਂਗੇ, ਡੋ ਆਪਣਾ ਉਨਾ ਹੀ ਸਮੂਥ ਜਿਹਾ ਬਣ ਕੇ ਤਿਆਰ ਹੋਵੇਗਾ। ਥੋੜ੍ਹਾ ਜਿਹਾ ਮੈਂ ਰਿਫਾਇੰਡ ਆਇਲ ਲਗਾ ਕੇ ਇਸ ਨੂੰ ਹੱਥਾਂ ਨਾਲ ਇਸ ਤਰ੍ਹਾਂ ਖਿੱਚ ਕੇ ਇਸ ਦੀ ਬਹੁਤ ਹੀ ਵਧੀਆ ਇਸ ਵਿੱਚ ਜਾਲੀ ਬਣ ਰਹੀ ਹੈ। ਹੁਣ ਮੈਂ ਇਸ ਨੂੰ ਹੱਥ ਨਾਲ ਥੋੜ੍ਹਾ ਜਿਹਾ ਪਟਕ ਪਟਕ ਕੇ 5 ਕੁ ਮਿੰਟ ਲਈ ਇਸ ਨੂੰ ਇਸੇ ਤਰ੍ਹਾਂ ਮਲ ਲਵਾਂਗੇ। ਜਿੰਨਾ ਇਸ ਨੂੰ ਮਲਾਂਗੇ, ਭਟੂਰੇ ਆਪਣੇ ਉਨੇ ਹੀ ਫੁੱਲੇ ਫੁੱਲੇ ਬਣ ਕੇ ਤਿਆਰ ਹੋਣਗੇ। ਹੁਣ ਮੈਂ ਚੰਗੀ ਤਰ੍ਹਾਂ ਭਟੂਰਿਆਂ ਵਾਲੇ ਡੋ ਨੂੰ ਮਲ ਲਿਆ ਸੀ, 5 ਮਿੰਟ ਹੋ ਗਏ ਸੀ। ਹੁਣ ਮੈਂ ਹੱਥਾਂ 'ਤੇ ਥੋੜ੍ਹਾ ਜਿਹਾ ਰਿਫਾਇੰਡ ਆਇਲ ਲਗਾ ਲਿਆ। ਹੁਣ ਮੈਂ ਇਸ ਵਿੱਚੋਂ ਪੇੜਾ ਲੈ ਲਵਾਂਗੀ। ਜਿੱਡਾ ਤੁਸੀਂ ਭਟੂਰੇ ਦਾ ਸਾਈਜ਼ ਰੱਖਣਾ, ਉਸ ਦੇ ਹਿਸਾਬ ਨਾਲ ਪੇੜਾ ਲੈ ਲੈਣਾ ਹੈ। ਹੁਣ ਮੈਂ ਇਸ ਤਰ੍ਹਾਂ ਇਸ ਦੇ ਪੇੜੇ ਬਣਾਵਾਂਗੇ। ਇਸ ਵਿੱਚ ਬਿਲਕੁਲ ਵੀ ਕਰੈਕ ਨਹੀਂ ਆ ਰਿਹਾ। ਡੋ ਆਪਣਾ ਬਹੁਤ ਹੀ ਵਧੀਆ ਭਟੂਰਿਆਂ ਵਾਲਾ ਸੈੱਟ ਹੋਇਆ ਸੀ। ਇਸ ਤਰ੍ਹਾਂ ਮੈਂ ਸਾਰੇ ਪੇੜੇ ਬਣਾ ਕੇ ਪਲੇਟ ਵਿੱਚ ਰੱਖ ਲਵਾਂਗੀ। ਤੁਸੀਂ ਰੋਟੀ ਦੇ ਪੇੜੇ ਦੀ ਤਰ੍ਹਾਂ ਵੀ ਬਣਾ ਸਕਦੇ ਹੋ, ਪਰ ਜਦ ਇਸ ਤਰ੍ਹਾਂ ਪੇੜੇ ਬਣਾਉਂਦੇ ਹਾਂ ਤਾਂ ਬਿਲਕੁਲ ਵੀ ਇਸ ਵਿੱਚ ਕਰੈਕ ਨਹੀਂ ਆ ਰਿਹਾ। ਮੈਂ ਮੀਡੀਅਮ ਸਾਈਜ਼ ਦੇ ਪੇੜੇ ਬਣਾਏ ਹਨ। ਤੁਸੀਂ ਜਿੱਡੇ ਭਟੂਰੇ ਬਣਾਉਣੇ, ਉਸ ਦੇ ਹਿਸਾਬ ਨਾਲ ਪੇੜੇ ਬਣਾ ਸਕਦੇ ਹੋ। ਹੁਣ ਮੈਂ ਪੇੜੇ ਬਣਾ ਲਏ ਸੀ ਅੱਧੇ। ਅੱਧਾ ਜਿਹੜਾ ਬਚਿਆ ਹੋਇਆ ਆਟਾ ਸੀ, ਉਸ ਨੂੰ ਮੈਂ ਇੱਕ ਗਿੱਲੇ ਪੌਣੇ ਨਾਲ ਢੱਕ ਕੇ ਰੱਖ ਦੇਵਾਂਗੀ ਅਤੇ ਪੇੜਿਆਂ ਨੂੰ ਵੀ ਮੈਂ ਇੱਕ ਗਿੱਲੇ ਪੌਣੇ ਨਾਲ ਢੱਕ ਲਵਾਂਗੀ, ਤਾਂ ਜੋ ਇਹਨਾਂ ਨੂੰ 10 ਕੁ ਮਿੰਟ ਦੀ ਰੈਸਟ ਮਿਲ ਜਾਵੇ। ਹੁਣ 10 ਮਿੰਟ ਹੋ ਗਏ ਸੀ, ਪੇੜੇ ਵੀ ਆਪਣੇ ਚੰਗੀ ਤਰ੍ਹਾਂ ਸੈੱਟ ਹੋ ਗਏ। ਇਸ ਨੂੰ ਮੈਂ 10 ਕੁ ਮਿੰਟ ਦੀ ਰੈਸਟ ਦਿੱਤੀ ਸੀ। ਇਸ ਤਰ੍ਹਾਂ ਪੇੜੇ ਆਪਣੇ ਸੈੱਟ ਹੋ ਜਾਂਦੇ ਹਨ। ਹੁਣ ਮੈਂ ਸਲਫ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਆ। ਤੁਸੀਂ ਇਸ ਨੂੰ ਚੱਕਲੇ 'ਤੇ ਵੀ ਵੇਲ ਸਕਦੇ ਹੋ। ਹੁਣ ਮੈਂ ਹੱਥ ਨਾਲ ਥੋੜ੍ਹਾ ਜਿਹਾ ਇਸ ਨੂੰ ਵਧਾ ਲਵਾਂਗੀ। ਜਿੰਨਾ ਕਿ ਹੱਥ ਨਾਲ ਵੱਧਦਾ ਹੈ, ਉਸ ਦੇ ਹਿਸਾਬ ਨਾਲ ਇਸ ਨੂੰ ਵਧਾ ਲਵਾਂਗੇ ਅਤੇ ਇਸ ਨੂੰ ਵੇਲਣ ਨਾਲ ਹਲਕਾ ਵੇਲ ਲਵਾਂਗੇ। ਵੇਲਣ ਮੈਂ ਥੋੜ੍ਹਾ ਜਿਹਾ ਤੇਲ ਲਗਾ ਲਿਆ ਸੀ, ਤਾਂ ਜੋ ਮੈਦਾ ਦਾ ਡੋ ਇਸ ਨਾਲ ਚਿਪਕੇ ਨਾ। ਹੁਣ ਹਲਕੇ ਹੱਥ ਨਾਲ ਇਸ ਨੂੰ ਵੇਲ ਕੇ ਤਿਆਰ ਕਰਾਂਗੇ। ਨਾ ਹੀ ਜ਼ਿਆਦਾ ਮੋਟਾ ਅਤੇ ਨਾ ਹੀ ਜ਼ਿਆਦਾ ਇਸ ਨੂੰ ਪਤਲਾ ਵੇਲਣਾ, ਇਸ ਨੂੰ ਇਕੁਅਲ ਵੇਲ ਕੇ ਤਿਆਰ ਕਰਾਂਗੇ। ਇੱਧਰ ਆਪਣਾ ਆਇਲ ਵੀ ਚੰਗੀ ਤਰ੍ਹਾਂ ਗਰਮ ਹੋ ਗਿਆ। ਹਾਈ ਫਲੇਮ 'ਤੇ ਮੈਂ ਇਸ ਨੂੰ ਗਰਮ ਕਰਿਆ ਹੈ। ਹੁਣ ਇੱਧਰ ਮੈਂ ਭਟੂਰੇ ਨੂੰ ਵੀ ਚੰਗੀ ਤਰ੍ਹਾਂ ਵੇਲ ਕੇ ਤਿਆਰ ਕਰ ਲਿਆ ਸੀ। ਹੁਣ ਹਲਕੇ ਹੱਥ ਨਾਲ ਇਸ ਨੂੰ ਦੋਹਾਂ ਹੱਥਾਂ ਨਾਲ ਚੱਕ ਲਵਾਂਗੇ ਇਸ ਤਰ੍ਹਾਂ। ਹੁਣ ਇਸ ਨੂੰ ਨਾਲ ਦੀ ਨਾਲ ਗਰਮ ਆਇਲ ਵਿੱਚ ਛੱਡ ਦੇਵਾਂਗੇ। ਗੈਸ ਦੀ ਫਲੇਮ ਬਿਲਕੁਲ ਨਹੀਂ ਲੋ ਕਰਨੀ, ਇਸ ਨੂੰ ਹਾਈ ਫਲੇਮ 'ਤੇ ਹੀ ਰੱਖਣਾ ਹੈ। ਹੁਣ ਇੱਕ ਅੱਧੇ ਮਿੰਟ ਲਈ ਮੈਂ ਇਸ ਨੂੰ ਇਸੇ ਤਰ੍ਹਾਂ ਛੱਡ ਦੇਵਾਂਗੀ ਤਾਂ ਜੋ ਇਹ ਤੈਰ ਕੇ ਉੱਪਰ ਆ ਜਾਵੇ। ਹੁਣ ਭਟੂਰਾ ਆਪਣਾ ਤੈਰ ਕੇ ਉੱਪਰ ਆ ਰਿਹਾ। ਹੁਣ ਮੈਂ ਇਸ ਦੀ ਸਾਈਡ ਚੇਂਜ ਕਰ ਦੇਵਾਂਗੀ ਅਤੇ ਇਸ ਨੂੰ ਦੂਸਰੀ ਸਾਈਡ ਤੋਂ ਵੀ ਚੰਗੀ ਤਰ੍ਹਾਂ ਸੇਕ ਲਵਾਂਗੇ। ਇਸ ਨੂੰ ਹਲਕੇ ਹੱਥ ਨਾਲ ਹੀ ਦਬਾਉਣਾ ਹੈ। ਥੋੜ੍ਹਾ ਥੋੜ੍ਹਾ ਇਸ ਉੱਪਰ ਗਰਮ ਆਇਲ ਪਾਉਂਦੇ ਜਾਵਾਂਗੇ ਤਾਂ ਜੋ ਭਟੂਰਾ ਆਪਣਾ ਚੰਗੀ ਤਰ੍ਹਾਂ ਫੁੱਲ ਜਾਵੇ। ਬਹੁਤ ਹੀ ਵਧੀਆ ਭਟੂਰਾ ਆਪਣਾ ਗੁਬਾਰੇ ਦੀ ਤਰ੍ਹਾਂ ਫੁੱਲ ਰਿਹਾ। ਬਹੁਤ ਵਧੀਆ ਆਪਣਾ ਭਟੂਰਿਆਂ ਵਾਲਾ ਡੋ ਸੈੱਟ ਹੋਇਆ ਸੀ। ਜਿੰਨੀ ਇਸ ਨੂੰ ਡੋ ਨੂੰ ਰੈਸਟ ਮਿਲੇਗੀ, ਉਨੇ ਹੀ ਆਪਣੇ ਭਟੂਰੇ ਫਲੱਫੀ ਬਣ ਕੇ ਤਿਆਰ ਹੋਣਗੇ। ਹੁਣ ਮੈਂ ਥੋੜ੍ਹਾ ਜਿਹਾ ਇਸ ਨੂੰ ਲਾਈਟ ਜਿਹਾ ਕਲਰ ਦੇ ਦੇਵਾਂਗੀ। ਭਟੂਰੇ 'ਤੇ ਬਹੁਤ ਹੀ ਵਧੀਆ ਲਾਈਟ ਗੋਲਡਨ ਜਿਹਾ ਕਲਰ ਆ ਗਿਆ। ਭਟੂਰਾ ਬਣ ਕੇ ਆਪਣਾ ਤਿਆਰ ਹੈ। ਹੁਣ ਇਸ ਨੂੰ ਮੈਂ ਸਾਰਾ ਐਕਸਟਰਾ ਆਇਲ ਨਿਚੋੜ ਕੇ ਇਸ ਨੂੰ ਇੱਕ ਪਲੇਟ ਵਿੱਚ ਕੱਢ ਲਵਾਂਗੀ। ਇਸੇ ਤਰ੍ਹਾਂ ਮੈਂ ਦੂਸਰਾ ਭਟੂਰਾ ਵੀ ਬਣਾ ਕੇ ਤਿਆਰ ਕਰਾਂਗੇ। ਇਸ ਨੂੰ ਵੀ ਮੈਂ ਥੋੜ੍ਹਾ ਜਿਹਾ ਹੱਥ ਨਾਲ ਵਧਾ ਲਵਾਂਗੀ। ਤੁਸੀਂ ਇਸ ਨੂੰ ਗੋਲ ਜਾਂ ਲੰਬੇ ਸ਼ੇਪ ਦਾ ਜਿਸ ਤਰ੍ਹਾਂ ਦਾ ਮਰਜ਼ੀ ਬਣਾ ਸਕਦੇ ਹੋ। ਵੈਸੇ ਭਟੂਰੇ ਥੋੜ੍ਹੇ ਜਿਹੇ ਲੰਬੇ ਜਿਹੇ ਹੀ ਵਧੀਆ ਲੱਗਦੇ ਹਨ, ਪਰ ਮੈਂ ਥੋੜ੍ਹੇ ਜਿਹੇ ਗੋਲ ਵੀ ਬਣਾਵਾਂਗੀ ਅਤੇ ਥੋੜ੍ਹੇ ਜਿਹੇ ਲੰਬੇ ਵੀ, ਕਿਉਂਕਿ ਬਾਜ਼ਾਰ ਵਿੱਚ ਰੈਸਟੋਰੈਂਟ ਜਾਂ ਢਾਬੇ 'ਤੇ ਲੰਬੇ ਭਟੂਰੇ ਵੀ ਮਿਲਦੇ ਹਨ ਅਤੇ ਗੋਲ ਵੀ। ਹੁਣ ਮੈਂ ਇਸ ਨੂੰ ਵੀ ਚੱਕ ਕੇ ਗਰਮ ਆਇਲ ਵਿੱਚ ਛੱਡ ਦੇਵਾਂਗੀ। ਗੈਸ ਦੀ ਫਲੇਮ ਹਾਈ ਹੀ ਰੱਖਣੀ ਹੈ। ਇਸ ਨੂੰ ਉਨਾ ਤੱਕ ਨਹੀਂ ਛੇੜਨਾ ਜਿੰਨਾ ਤੱਕ ਕਿ ਤੈਰ ਕੇ ਉੱਪਰ ਨਹੀਂ ਆ ਰਿਹਾ। ਹੁਣ 1 ਮਿੰਟ ਲਈ ਮੈਂ ਇਸ ਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਸੇਕ ਲਿਆ ਸੀ ਹਾਈ ਫਲੇਮ 'ਤੇ। ਹੁਣ ਦੂਸਰੀ ਸਾਈਡ 'ਤੇ ਵੀ ਇਸ ਨੂੰ ਚੰਗੀ ਤਰ੍ਹਾਂ ਸੇਕ ਲਵਾਂਗੇ। ਹਲਕਾ ਹਲਕਾ ਇਸ ਨੂੰ ਦਬਾਵਾਂਗੇ ਅਤੇ ਇਸ ਦੇ ਉੱਪਰ ਗਰਮ ਆਇਲ ਪਾਉਂਦੇ ਜਾਵਾਂਗੇ ਤਾਂ ਜੋ ਚੰਗੀ ਤਰ੍ਹਾਂ ਇਹ ਫੁੱਲ ਜਾਵੇ। ਇਸ ਨੂੰ ਹਲਕੇ ਹੱਥ ਨਾਲ ਹੀ ਦਬਾਉਣਾ ਹੈ। ਬਹੁਤ ਹੀ ਵਧੀਆ ਭਟੂਰਾ ਆਪਣਾ ਫੁੱਲ ਰਿਹਾ ਹੈ। ਬਹੁਤ ਵਧੀਆ ਇਸ 'ਤੇ ਕਲਰ ਆਇਆ। ਸੂਜੀ ਪਾਉਣ ਕਰਕੇ ਇਸ 'ਤੇ ਥੋੜ੍ਹਾ ਜਿਹਾ ਲਾਈਟ ਗੋਲਡਨ ਜਿਹਾ ਕਲਰ ਆ ਗਿਆ। ਸੂਜੀ ਨਾਲ ਬਹੁਤ ਹੀ ਵਧੀਆ ਕ੍ਰਿਸਪੀ ਵੀ ਭਟੂਰਾ ਹੋ ਜਾਂਦਾ ਹੈ। ਇਸੇ ਤਰ੍ਹਾਂ ਮੈਂ ਸਾਰੇ ਭਟੂਰੇ ਬਣਾ ਕੇ ਤਿਆਰ ਕਰ ਲਵਾਂਗੀ। ਹੁਣ ਮੈਂ ਸਾਰੇ ਭਟੂਰੇ ਬਣਾ ਕੇ ਤਿਆਰ ਕਰ ਲਏ ਸੀ। ਇੱਧਰ ਆਪਣੀ ਪਲੇਟ ਵੀ ਬਣ ਕੇ ਤਿਆਰ ਹੈ। ਨਾਲ ਗਰਮਾ ਗਰਮ ਭਟੂਰੇ ਅਤੇ ਨਾਲ ਗਰਮਾ ਗਰਮ ਛੋਲੇ ਮਸਾਲਾ ਅਤੇ ਨਾਲ ਸੁੱਕੀ ਆਲੂ ਦੀ ਸਬਜ਼ੀ, ਨਾਲ ਹੀ ਮੈਂ ਪਿਆਜ਼ ਦਾ ਸੈਲਡ ਅਤੇ ਅਚਾਰੀ ਦੋ ਮਿਰਚਾਂ ਲਈਆਂ ਹਨ। ਬਹੁਤ ਹੀ ਵਧੀਆ ਭਟੂਰੇ ਬਣ ਕੇ ਆਪਣੇ ਤਿਆਰ ਹੋਏ ਸੀ। ਬਾਹਰੋਂ ਕ੍ਰਿਸਪੀ ਅਤੇ ਅੰਦਰ ਬਹੁਤ ਹੀ ਵਧੀਆ ਜਾਲੀ ਬਣ ਕੇ ਤਿਆਰ ਹੋਈ ਸੀ। ਜਿਸ ਤਰ੍ਹਾਂ ਬਾਜ਼ਾਰ ਵਿੱਚੋਂ ਭਟੂਰੇ ਖਾਂਦੇ ਹਾਂ, ਬਿਲਕੁਲ ਉਸੇ ਤਰ੍ਹਾਂ ਦੇ ਭਟੂਰੇ ਲੱਗ ਰਹੇ ਸੀ। ਜੇਕਰ ਤੁਹਾਨੂੰ ਮੇਰੀ ਇਹ ਛੋਲੇ ਭਟੂਰਿਆਂ ਦੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਤੁਸੀਂ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਅਤੇ ਵੱਧ ਤੋਂ ਵੱਧ ਲਾਈਕ ਕਰਿਆ ਕਰੋ।